ਆਓ ਅੱਜ ਸਵੇਰ ਦੀ ਪ੍ਰਾਰਥਨਾ ਵਿੱਚ ਆਪਣੇ ਸਿਰਾਂ ਨੂੰ ਝੁਕਾਈਏ ਔਰ ਆਪਣੇ ਦਿਨ ਨੂੰ ਪਰਮੇਸ਼ਵਰ ਦੇ ਪਵਿੱਤਰ ਨਾਮ ਦੇ ਨਾਲ ਔਰ ਪਰਮੇਸ਼ਵਰ ਦਾ ਧੰਨਵਾਦ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰੀਏ। ਸਰਵ ਸ਼ਕਤੀਮਾਨ ਪਰਮੇਸ਼ਵਰ, ਧਰਤੀ ਆਕਾਸ਼ ਦੇ ਮਾਲਕ ਖਾਲਕ, ਧੰਨਵਾਦ ਕਰਦੇ। ਆਪਣੇ ਬੱਚਿਆਂ ਤੇ ਦਇਆ ਕਰੋ, ਕਿਰਪਾ ਕਰੋ। ਪਰਮ ਪਿਤਾ ਪਰਮੇਸ਼ਵਰ, ਤੁਸੀਂ ਆਪਣੇ ਪਿਆਰ ਨੂੰ ਤੇ ਆਪਣੀ ਕਿਰਪਾ ਨੂੰ ਸਾਰੀ ਦੁਨੀਆ ਦੇ ਉੱਤੇ ਪ੍ਰਗਟ ਕਰੋ। ਐ ਖੁਦਾਵੰਦ, ਸਵਰਗ ਦੇ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਤੁਸੀਂ ਅਦਭੁਤ ਪਰਮੇਸ਼ਵਰ ਹੋ, ਅਦਭੁਤ ਕੰਮ ਕਰਨ ਵਾਲੇ ਪਰਮੇਸ਼ਵਰ ਹੋ। ਤੁਹਾਡੇ ਕੰਮ ਜਲਾਲੀ ਨੇ, ਤੁਹਾਡੇ ਕੰਮ ਅਦਭੁਤ ਨੇ। ਤੁਸੀਂ ਫਰੌਨ ਰਾਜਾ ਨੂੰ ਸ਼ਰਮਿੰਦਾ ਕੀਤਾ। ਐ ਖੁਦਾਵੰਦ, ਆਪਣੇ ਦਾਸ ਮੂਸਾ ਨੂੰ ਖੜਿਆਂ ਕੀਤਾ ਔਰ ਮਿਸਰ ਦੇ ਵਿੱਚ ਭੇਜਿਆ ਤਾਂ ਕਿ ਤੁਹਾਡੀ ਪ੍ਰਜਾ ਜਿਹੜੀ ਚਾਰ ਸੌ ਸਾਲਾਂ ਤੋਂ ਗੁਲਾਮ ਸੀ, ਉਹ ਆਜ਼ਾਦੀ ਪ੍ਰਾਪਤ ਕਰੇ। ਅਤਿ ਮਹਾਨ ਪਰਮੇਸ਼ਵਰ, ਤੁਸੀਂ ਆਪਣੇ ਵੱਡੇ ਤੇ ਬਲਵਾਨ ਹੱਥ ਦੇ ਨਾਲ ਆਪਣੀ ਪ੍ਰਜਾ ਨੂੰ ਆਜ਼ਾਦ ਕੀਤਾ। ਖੁਦਾਵੰਦ, ਅਸੀਂ ਧੰਨਵਾਦ ਕਰਦੇ ਹਾਂ। ਅੱਜ ਦੀ ਖੁਦਾਵੰਦ ਇਸ ਸ਼ਕਤੀਸ਼ਾਲੀ ਪ੍ਰਾਰਥਨਾ ਦੇ ਦੁਆਰਾ ਬੰਧਨਾਂ ਦਾ ਨਾਸ਼ ਹੋਵੇ ਤੇ ਹਰ ਪ੍ਰਕਾਰ ਦੀ ਬੁਰਾਈ, ਹਰ ਪ੍ਰਕਾਰ ਦੇ ਕੁਧਰਮ ਦੇ ਕੰਮ, ਹਰ ਪ੍ਰਕਾਰ ਦੀ ਨਫ਼ਰਤ, ਈਰਖਾ, ਪਾਪ ਔਰ ਪਿਤਾ ਪਰਮੇਸ਼ਵਰ ਸਾਡੇ ਅੰਦਰੋਂ ਹਰੇਕ ਤਰ੍ਹਾਂ ਦੀ ਬਦਕਾਰੀ ਦਾ ਨਾਸ਼ ਹੋਵੇ। ਪਰਮ ਪਿਤਾ ਪਰਮੇਸ਼ਵਰ, ਅਸੀਂ ਤੁਹਾਡੇ ਨਾਮ ਦੇ ਵਿੱਚ ਅੱਗੇ ਵੱਧ ਸਕੀਏ, ਅਸੀਂ ਤੁਹਾਡੇ ਕਲਾਮ ਨੂੰ, ਅਸੀਂ ਤੁਹਾਡੇ ਵਚਨ ਨੂੰ ਔਰ ਅਸੀਂ ਤੁਹਾਡੀ ਬਾਣੀ ਨੂੰ ਮੰਨ ਸਕੀਏ। ਯਹੋਵਾ ਸਾਡੇ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਤੁਸੀਂ ਸਵਰਗ ਦੇ ਪਰਮੇਸ਼ਵਰ ਹੋ, ਤੁਸੀਂ ਸਾਰੀ ਦੁਨੀਆ ਦੇ ਉੱਤੇ ਕਿਰਪਾ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਸਾਰੇ ਸੰਸਾਰ ਉੱਤੇ ਦਇਆ ਕਰਨ ਵਾਲੇ ਪਰਮੇਸ਼ਵਰ ਹੋ। ਹੇ ਯਹੋਵਾ ਸਾਡੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਰਮ ਪਿਤਾ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਦੁਖੀਆਂ ਤੇ ਮਾਂਦਗੀਆਂ ਦੇ ਨਾਲ ਜਕੜੇ ਹੋਇਆਂ ਨੂੰ ਪ੍ਰਭੂ ਤੁਸੀਂ ਆਜ਼ਾਦ ਕਰੋ ਔਰ ਚੰਗਿਆਂ ਕਰੋ, ਰੋਗ ਬਿਮਾਰੀਆਂ ਦਾ ਨਾਸ਼ ਕਰੋ। ਅਤਿ ਮਹਾਨ ਪਰਮੇਸ਼ਰ, ਤੁਸੀਂ ਆਪਣੀ ਬਾਣੀ ਨੂੰ, ਆਪਣੇ ਕਲਾਮ ਨੂੰ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਪੂਰਾ ਕਰੋ। ਮੇਰੇ ਪਰਮੇਸ਼ਵਰ, ਤੁਹਾਡਾ ਆਤਮਾ ਕੰਮ ਕਰੇ। ਪ੍ਰਭੂ ਯੀਸ਼ੂ ਨਾਸਰੀ, ਤੁਹਾਡਾ ਫਜ਼ਲ ਹੋਵੇ। ਦੁੱਖਾਂ ਦਾ ਨਾਸ਼ ਕਰੋ, ਹਰੇਕ ਤਰ੍ਹਾਂ ਦੀਆਂ ਬਿਮਾਰੀਆਂ ਦਾ ਨਾਸ਼ ਕਰੋ, ਹਰੇਕ ਤਰ੍ਹਾਂ ਦੇ ਰੋਗਾਂ ਦਾ ਨਾਸ਼ ਕਰੋ। ਯਹੋਵਾ ਸਾਡੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਅੱਜ ਦੇ ਸੁੰਦਰ ਸਮੇਂ ਦੇ, ਅੱਜ ਦੇ ਸੁੰਦਰ ਵੇਲੇ ਵਿੱਚ ਪਿਤਾ ਪਰਮੇਸ਼ਰ ਆਪਣੀ ਕਿਰਪਾ ਕਰੋ।
ਮਹਾਨ ਮਿਹਰਬਾਨ ਪਿਤਾ, ਮੈਂ ਅਰਦਾਸ ਬੇਨਤੀ ਕਰਦਾ ਹਾਂ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਪਿਤਾ ਜੀ ਆਪਣੀ ਕਿਰਪਾ ਨੂੰ ਪ੍ਰਗਟ ਕਰੋ। ਜਿਨ੍ਹਾਂ ਦੇ ਬਿਜ਼ਨਸ ਵਪਾਰ ਵਿੱਚ ਰੁਕਾਵਟਾਂ ਨੇ, ਉਹਨਾਂ ਦੇ ਬਿਜ਼ਨਸ ਨੂੰ ਆਸ਼ੀਸ਼ ਦਿਓ ਖੁਦਾਵੰਦ। ਔਰ ਜਿਹੜੇ ਰੋਗੀ ਨੇ, ਬਿਮਾਰ ਨੇ, ਮਾਂਦਗੀਆਂ ਦੇ ਜਕੜੇ ਨੇ, ਉਹ ਦੁੱਖਾਂ ਬਿਮਾਰੀਆਂ ਤੋਂ ਚੰਗੇ ਹੋ ਜਾਣ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ, ਉਹ ਆਪਣਾ ਵਚਨ ਘੱਲਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਪਿਤਾ ਪਰਮੇਸ਼ਰ, ਸੱਚਮੁੱਚ ਤੁਸੀਂ ਆਪਣਾ ਵਚਨ ਘੱਲ ਕੇ ਆਉਣ ਵਾਲੀ ਤਬਾਹੀ ਤੇ ਬਰਬਾਦੀ ਤੋਂ ਬਚਾਉਂਦੇ ਹੋ। ਖੁਦਾਵੰਦ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਜੀ, ਆਪਣੇ ਬੱਚਿਆਂ ਤੇ, ਆਪਣੇ ਬੇਟਿਆਂ ਤੇ, ਆਪਣੀਆਂ ਬੇਟੀਆਂ ਤੇ ਤੁਸੀਂ ਕਿਰਪਾ ਕਰੋ। ਤੁਹਾਡੇ ਵਚਨ ਵਿੱਚ ਲਿਖਿਆ, ਜਿਨ੍ਹਾਂ ਨੇ ਤੁਹਾਡੇ ਉੱਤੇ ਨਿਹਚਾ ਕੀਤੀ, ਜਿਨ੍ਹਾਂ ਨੇ ਤੁਹਾਡੇ ਉੱਤੇ ਵਿਸ਼ਵਾਸ ਕੀਤਾ, ਤੁਸੀਂ ਉਹਨਾਂ ਨੂੰ ਪੁੱਤਰ ਤੇ ਧੀਆਂ ਹੋਣ ਦਾ ਹੱਕ ਦਿੱਤਾ। ਅਤ ਮਹਾਨ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਅਸੀਂ ਤੁਹਾਡੀ ਵਡਿਆਈ ਕਰਦੇ ਹਾਂ। ਹੇ ਪਰਮ ਪਿਤਾ ਪਰਮੇਸ਼ਵਰ, ਆਦਿ ਤੋਂ ਲੈ ਕੇ ਅੰਤ ਤੱਕ ਰਹਿਣ ਵਾਲੇ ਖੁਦਾਵੰਦ, ਅਸੀਂ ਧੰਨਵਾਦ ਕਰਦੇ ਹਾਂ। ਸਭਨਾ ਜ਼ਿੰਦਗੀਆਂ ਵਿੱਚ ਆਪਣੀ ਦਇਆ ਕਰੋ, ਸਭਨਾ ਜੀਵਨਾਂ ਵਿੱਚ ਆਪਣੀ ਕਿਰਪਾ ਕਰੋ। ਸਭ ਜ਼ਿੰਦਗੀਆਂ ਤੁਹਾਡੇ ਪਿਆਰ ਅਤੇ ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰਨ। ਮਿਹਰਬਾਨ ਪਰਮੇਸ਼ਵਰ, ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ, ਕਿਰਪਾ ਕਰੋ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਸੋ ਆਓ ਮੇਰੇ ਭਾਈ ਭੈਣੋ, ਅਸੀਂ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਕੁਝ ਗੱਲਾਂ ਨੂੰ ਸਿੱਖਾਂਗੇ ਜਿਹੜੀਆਂ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇ ਅਸੀਂ ਪਰਮੇਸ਼ਵਰ ਦੇ ਵਚਨਾਂ ਤੇ, ਪਰਮੇਸ਼ਵਰ ਦੀਆਂ ਗੱਲਾਂ ਤੇ ਅਸੀਂ ਵਿਚਾਰ ਕਰਾਂਗੇ ਔਰ ਪਰਮੇਸ਼ਵਰ ਦੇ ਜ਼ਿੰਦਾ ਕਲਾਮ ਨੂੰ, ਪਰਮੇਸ਼ਵਰ ਦੇ ਜ਼ਿੰਦਾ ਵਚਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਵਾਂਗੇ, ਤਾਂ ਸੱਚਮੁੱਚ ਸਾਡੇ ਜੀਵਨ ਵਿੱਚ ਪਰਮੇਸ਼ਵਰ ਦੀ ਕਿਰਪਾ ਹੋਵੇਗੀ। ਕਿਉਂਕਿ ਦਾਊਦ ਪਰਮੇਸ਼ਵਰ ਦਾ ਦਾਸ ਇੱਕ ਸੌ ਸੱਤ ਨੰਬਰ ਜ਼ਬੂਰ ਦੇ ਵਿੱਚ ਕਹਿੰਦਾ ਆ, ਪਰਮੇਸ਼ਰ ਆਪਣਾ ਵਚਨ ਘੱਲਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਮੇਰੇ ਭਾਈ ਭੈਣੋ, ਸੱਚਮੁੱਚ ਪਰਮੇਸ਼ਰ ਦਾ ਵਚਨ ਸਾਨੂੰ ਚੰਗਾ ਕਰਦਾ ਆ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਪਰਮੇਸ਼ਵਰ ਨੇ ਆਪਣੇ ਨਬੀਆਂ ਦੇ ਮੂੰਹ ਦੇ ਵਿੱਚ ਆਪਣਾ ਵਚਨ ਪਾਇਆ ਔਰ ਆਪਣੇ ਨਬੀਆਂ ਨੂੰ ਪਰਮੇਸ਼ਵਰ ਘੱਲਦਾ ਸੀ, ਔਰ ਤਾਂ ਕਿ ਪਰਜਾ ਆਉਣ ਵਾਲੀ ਵੱਡੀ ਵਿਪਤਾ ਤੇ ਸੰਕਟ ਤੋਂ ਬਚਾਈ ਜਾਵੇ। ਨਬੀਆਂ ਦੇ ਦੁਆਰਾ ਵਚਨ ਘੱਲਦਾ ਸੀ ਕਿ ਤੁਸੀਂ ਆਪਣੇ ਪਾਪਾਂ ਤੋਂ, ਆਪਣੀਆਂ ਬੁਰਾਈਆਂ ਤੋਂ, ਆਪਣੇ ਭੈੜੇ ਕੰਮਾਂ ਤੋਂ ਤੋਬਾ ਕਰੋ। ਜਿਸ ਤਰ੍ਹਾਂ ਅਸੀਂ ਬਾਈਬਲ ਦੇ ਵਿੱਚ ਪੜ੍ਹਦੇ ਹਾਂ, ਜਰਮੀਆਂ ਨਬੀ ਦੇ ਸਮੇਂ ਬਹੁਤ ਸਾਰੇ ਨਬੀ ਸਨ, ਜਿਹੜੀਆਂ ਝੂਠੀਆਂ ਨਬੂਵਤਾਂ ਕਰਦੇ ਸਨ, ਝੂਠੀਆਂ ਭਵਿੱਖਬਾਣੀਆਂ ਕਰਦੇ ਸਨ, ਉਹ ਰਾਜੇ ਨੂੰ ਕਹਿੰਦੇ ਸੀ, ਰਾਜਾ ਤੇਰਾ ਨਾਸ਼ ਨਹੀਂ ਹੋਵੇਗਾ, ਪਰਮੇਸ਼ਰ ਨੇ ਸਾਨੂੰ ਦਿਖਾਇਆ ਤੇਰਾ ਰਾਜ ਵਧਦਾ ਜਾਵੇਗਾ ਔਰ ਇਹ ਪਰਜਾ ਵੀ ਵਧਦੀ ਜਾਵੇਗੀ, ਧਰਤੀ ਦੇ ਸਾਰੇ ਰਾਜੇ ਤੇਰੇ ਅਧੀਨ ਹੈ। ਪਰ ਯਿਰਮੀਯਾਹ ਨਬੀ ਦੇ ਨਾਲ ਪਰਮੇਸ਼ਰ ਸੱਚਮੁੱਚ ਗੱਲ ਕਰਦਾ ਸੀ ਔਰ ਯਿਰਮੀਯਾਹ ਨਬੀ ਦੇ ਦੁਆਰਾ ਪਰਮੇਸ਼ਰ ਇਹ ਗੱਲ ਕਹਿੰਦਾ ਸੀ ਕਿ ਆਪਣੇ ਪਾਪ ਛੱਡੋ, ਆਪਣੀ ਬਦਕਾਰੀ ਛੱਡੋ ਔਰ ਮੇਰੇ ਪਵਿੱਤਰ ਭਵਨ ਦੀ ਪਵਿੱਤਰਤਾਈ ਨੂੰ ਮੰਨੋ ਔਰ ਮੇਰੇ ਸਬਤ ਦੇ ਦਿਨ ਨੂੰ ਸਬਤ ਕਰਕੇ ਮੰਨੋ, ਪਵਿੱਤਰ ਕਰਕੇ ਮੰਨੋ। ਜੇ ਤੁਸੀਂ ਮੇਰੇ ਵੱਲ ਨਾ ਮੁੜੋ, ਜੇ ਤੁਸੀਂ ਮੇਰੀ ਗੱਲ ਨਾ ਮੰਨੋ, ਤੇ ਮੈਂ ਯਰੂਸ਼ਲਮ ਦੇ ਫਾਟਕਾਂ ਵਿੱਚ ਅੱਗ ਲਾਵਾਂਗਾ, ਤੇਰਾ ਰਾਜ ਰਾਜਾ ਖੋਹਿਆ ਜਾਵੇਗਾ, ਇਹ ਗੁਲਾਮ ਬਣਾਏ ਜਾਣਗੇ ਔਰ ਇਹਨਾਂ ਦਾ ਹਾਲ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਮੰਦਾ ਹੋਵੇਗਾ। ਸੱਚਮੁੱਚ ਪਰਮੇਸ਼ਰ ਆਪਣਾ ਵਚਨ ਯਿਰਮੀਯਾਹ ਦੇ ਵਸੀਲੇ ਘੱਲਦਾ ਸੀ, ਪਰ ਲੋਕ ਯਿਰਮੀਯਾਹ ਦੀ ਗੱਲ ਤੇ ਵਿਸ਼ਵਾਸ ਨਹੀਂ ਸੀ ਕਰਦੇ। ਉਹ ਪਰ ਉਸ ਸਮੇਂ ਦੇ ਝੂਠੇ ਪ੍ਰੋਫਿਟ ਔਰ ਝੂਠੇ ਨਬੀ ਜਿਹੜੇ ਉਸ ਸਮੇਂ ਕੰਮ ਕਰਦੇ ਸਨ, ਉਹਨਾਂ ਦੀਆਂ ਗੱਲਾਂ ਉੱਤੇ ਜ਼ਿਆਦਾ ਵਿਸ਼ਵਾਸ ਕਰਦੇ ਸਨ। ਪਰ ਮੇਰੇ ਭਾਈ ਭੈਣੋ, ਪਰਮੇਸ਼ਵਰ ਆਪਣੇ ਸੱਚੇ ਖਾਦਮ ਯਿਰਮੀਯਾਹ ਦੇ ਦੁਆਰਾ ਆਪਣੇ ਕਲਾਮ ਨੂੰ ਭੇਜਦਾ ਸੀ, ਪਰ ਕਲਾਮ ਦੀ ਗੱਲ ਨਹੀਂ ਸੀ ਲੋਕ ਸੁਣਦੇ। ਫੇਰ ਪਰਮੇਸ਼ਵਰ ਯਿਰਮੀਯਾਹ ਨਬੀ ਦੀ ਪੁਸਤਕ ਵਿੱਚ ਲਿਖਦਾ ਏ, ਇਸੇ ਗੱਲ ਨੂੰ ਸੱਚ ਸਾਬਤ ਕਰਨ ਲਈ ਕਿ ਲੋਕ ਮੇਰੇ ਵਚਨ ਦੀ ਪਾਲਣਾ ਨਹੀਂ ਕਰਦੇ, ਲੋਕ ਮੇਰੇ ਵਚਨ ਨੂੰ ਸੁਣਨਾ ਪਸੰਦ ਨਹੀਂ ਕਰਦੇ। ਪਰਮੇਸ਼ਰ ਆਪਣੇ ਦਾਸ ਯਿਰਮੀਯਾਹ ਨੂੰ ਕਹਿੰਦਾ, ਕੀ ਮੇਰਾ ਵਚਨ ਅੱਗ ਵਾਂਗੂ ਨਹੀਂ? ਕੀ ਮੇਰਾ ਵਚਨ ਹਥੌੜੇ ਵਾਂਗੂ ਨਹੀਂ, ਜਿਹੜਾ ਚਟਾਨ ਨੂੰ ਤੋੜ ਕੇ ਚੂਰ-ਚੂਰ ਕਰ ਸੁੱਟਦਾ ਹੈ? ਮੇਰੇ ਭਾਈ ਭੈਣੋ, ਪਰਮੇਸ਼ਰ ਆਪਣੇ ਵਚਨ ਦੀ ਖਾਸੀਅਤ ਨੂੰ ਦੱਸਦਾ ਆ ਕਿ ਮੇਰਾ ਵਚਨ ਅੱਗ ਵਰਗਾ ਆ, ਮੇਰਾ ਵਚਨ ਹਥੌੜੇ ਵਰਗਾ ਆ। ਪਰਮੇਸ਼ਰ ਇਹ ਗੱਲਾਂ ਨੂੰ ਬਿਆਨ ਕਰਦਾ ਆ। ਪਰ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਇੱਕ ਨਵੀਂ ਸਵੇਰ ਦੇ ਵਿੱਚ, ਇਸ ਨਵੇਂ ਦਿਨ ਦੇ ਵਿੱਚ ਸਾਨੂੰ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਔਰ ਸਾਨੂੰ ਵਚਨ ਦੇ ਉੱਤੇ ਚੱਲਣਾ ਚਾਹੀਦਾ। ਮੇਰੇ ਭਾਈ ਭੈਣੋ, ਮਨੁੱਖਾਂ ਦੀਆਂ ਗੱਲਾਂ ਨਾ ਸੁਣੋ, ਆਦਮੀਆਂ ਦੀਆਂ ਗੱਲਾਂ ਤੇ ਭਰੋਸਾ ਨਾ ਕਰੋ, ਯਹੋਵਾ ਦੀ ਬਾਣੀ ਨੂੰ ਸੁਣੋ, ਪਰਮੇਸ਼ਵਰ ਦੇ ਪ੍ਰਭੂ ਯੀਸ਼ੂ ਮਸੀਹ ਦੇ ਸੱਚੇ ਕਲਾਮ ਨੂੰ ਸੁਣੋ, ਜਿਸ ਕਲਾਮ ਵਿੱਚ ਤਾਕਤ ਏ। ਯੀਸ਼ੂ ਮਸੀਹ ਦੇ ਮੂੰਹ ਵਿੱਚੋਂ ਵਚਨ ਨਿਕਲਿਆ ਔਰ ਵਚਨ ਦੇ ਦੁਆਰਾ ਅਦਭੁਤ ਕੰਮ ਹੋਏ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਲਾਜ਼ਰ ਕਬਰ ਦੇ ਵਿੱਚੋਂ ਬਾਹਰ ਆ ਜਾ। ਮੇਰੇ ਭਾਈ ਭੈਣੋ, ਯੀਸ਼ੂ ਮਸੀਹ ਦੇ ਵਚਨ ਵਿੱਚ ਤਾਕਤ ਸੀ। ਯੀਸ਼ੂ ਮਸੀਹ ਨੇ ਕਿਹਾ, ਧਰਤੀ ਬਣ ਜੇ, ਧਰਤੀ ਬਣ ਗਈ, ਆਕਾਸ਼ ਬਣ ਜੇ ਤੇ ਆਕਾਸ਼ ਬਣ ਗਿਆ। ਜਿਵੇਂ ਜਿਵੇਂ ਬੋਲਿਆ ਸੋ ਸਾਰਾ ਬ੍ਰਹਮਾਂਡ ਉਸੇ ਤਰ੍ਹਾਂ ਰਚਿਆ ਗਿਆ। ਇਹ ਤਾਕਤ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਦੇ ਵਿੱਚ ਹੈ, ਇਹ ਜਜ਼ਬਾ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਦੇ ਵਿੱਚ ਹੈ। ਜੇ ਤੁਸੀਂ ਅੱਜ ਆਪਣੇ ਪਾਪ, ਆਪਣੀ ਬਦਕਾਰੀ ਛੱਡ ਕੇ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੋਗੇ, ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਦਿਓਗੇ ਤਾਂ ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਵਿੱਚ ਕੰਮ ਕਰੇਗਾ ਔਰ ਪਰਮੇਸ਼ਰ ਦੇ ਵਚਨ ਦੇ ਵਸੀਲੇ ਦੇ ਨਾਲ ਤੁਸੀਂ ਸਫਲ ਹੋਵੋਗੇ, ਮੁਬਾਰਕ ਹੋਵੋਗੇ ਔਰ ਪਰਮੇਸ਼ਰ ਤੁਹਾਨੂੰ ਵਧਾਵੇਗਾ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਰਕਤ ਦੇਵੇ ਔਰ ਆਪਣੀ ਵੱਡੀ ਕਿਰਪਾ ਨੂੰ ਤੁਹਾਡੇ ਉੱਤੇ ਪ੍ਰਗਟ ਕਰੇ। ਸੋ ਮੈਂ ਅੱਜ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਹਾਂ ਕਿ ਜੋ ਕੁਝ ਵੀ ਅਸੀਂ ਸੁਣਿਆ, ਇਹ ਪਰਮੇਸ਼ਰ ਦੇ ਵਚਨ ਦੇ ਵਸੀਲੇ ਦੇ ਨਾਲ ਸੱਚ ਹੈ ਤੇ ਪੂਰੀ ਤਰ੍ਹਾਂ ਮੰਨਣ ਯੋਗ ਹੈ। ਇਹਨਾਂ ਵਚਨਾਂ ਦੇ ਉੱਤੇ ਵਿਸ਼ਵਾਸ ਕਰੋ ਔਰ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਤੁਸੀਂ ਦੂਜਿਆਂ ਤੱਕ ਇਸ ਨੂੰ ਪਹੁੰਚਾਓ ਤਾਂ ਕਿ ਸਭ ਲੋਕ ਬਰਕਤ ਪ੍ਰਾਪਤ ਕਰਨ। ਆਮੀਨ।